ਰਹੇ ਹੋ।
ਜੀ।
ਕਿੰਨਾ ਕੁ ਲੋਕਾਂ ਦਾ ਜਿਹੜਾ, ਕਿਉਂ ਇਸ ਵਕਤ ਮੇਰੇ ਹਿਸਾਬ ਦੇ ਨਾਲ ਤਿੰਨ ਅਕਾਲੀ ਦਲ ਤੇ ਪੈਦਾ ਹੋ ਚੁੱਕੇ, ਅਕਾਲੀ ਦਲ ਮਾਨ, ਅਕਾਲੀ ਦਲ ਬਾਦਲ, ਨਵਾਂ ਅਕਾਲੀ ਦਲ, ਵਾਰਸ ਪੰਜਾਬ ਅਕਾਲੀ ਦਲ, ਇੰਨੇ ਅਕਾਲੀ ਦਲ ਬਣਦੇ ਤੇ ਫਿਰ ਲੋਕ ਕਿੱਦਾਂ ਜਿਹੜਾ ਉਹ ਰੁਝਾਨ ਚੱਲ ਰਿਹਾ?
ਜੀ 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 ਹਾਂ, ਮੇਰਾ ਮੇਰਾ ਜਿਹੜੇ ਤੁਸੀਂ ਇਹ ਸਵਾਲ ਕੀਤਾ ਆ, ਇਹ ਸਵਾਲ ਬਹੁਤ ਹੀ ਮਹੱਤਵਪੂਰਨ ਸਵਾਲ ਆ ਕਿ ਸਿੱਖਾਂ ਦੇ ਵਿੱਚ ਤਿੰਨ ਚਾਰ ਪੰਜ ਅਕਾਲੀ ਦਲ ਬਣ ਗਏ ਨੇ ਤੇ ਤੁਹਾਡਾ ਕੀ ਰਹੂਗਾ? ਮੈਂ ਇਹ ਗੱਲ ਦੱਸਣੀ ਚਾਹੁੰਦਾ ਕਿ ਅੱਜ ਦਾ ਜਿਹੜਾ ਪੰਜਾਬ ਦਾ ਯੂਥ, ਪੰਜਾਬ ਦਾ ਯੂਥ ਇੰਨਾ ਕੁ ਉਤਸ਼ਾਹਤ ਆ, ਉਹਨਾਂ ਦੇ ਅੰਦਰ ਲੋਕਾਂ ਦੇ ਵਿੱਚ, ਪਿੰਡਾਂ ਦੇ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਆ ਕਿ ਲੋਕ ਜਿਹੜੇ ਆ ਆਮ ਆਦਮੀ ਪਾਰਟੀ ਤੋਂ, ਕਾਂਗਰਸ ਤੋਂ, ਫਿਰ ਬੀਜੇਪੀ ਤੋਂ, ਉਹਨਾਂ ਨੇ ਸਾਰਾ ਕੁਝ ਵੇਖ ਲਿਆ ਕਿ ਉਹ ਜੋ ਲੋਕ ਚਾਹੁੰਦੇ ਸੀ ਉਹ ਉਹਨਾਂ ਨੂੰ ਮਿਲਿਆ ਨਹੀਂ, ਤੇ ਲੋਕਾਂ ਦੇ ਕੋਲ ਹੁਣ ਇੱਕ ਹੀ ਇੱਕ ਆਪਸ਼ਨ ਬਾਕੀ ਬਚੀ ਆ, ਉਹ ਉਹ ਆ ਆਮ ਆਦਮੀ ਆਪਣੇ ਅਕਾਲੀ ਦਲ ਵਾਰਸ ਪੰਜਾਬ। ਮੈਂ ਹੁਣ ਪਿੰਡਾਂ ਦੇ ਵਿੱਚ ਜਾਂਦਾ ਤੇ ਪਿੰਡਾਂ ਦੇ ਵਿੱਚ ਜਾ ਕੇ ਜਦੋਂ ਮੈਂ ਵਿਚਰਦਾ ਤੇ ਲੋਕ ਮੈਨੂੰ ਕਹਿੰਦੇ ਆ ਕਿ ਤਲਪੁਰਾ ਸਾਹਿਬ, ਅਸੀਂ ਬਿਲਕੁਲ ਤੁਹਾਡੇ ਨਾਲ ਹੈ, ਤੁਹਾਡੀਆਂ ਪਾਰਟੀ ਦੀਆਂ ਪਾਲਿਸੀਆਂ ਦੇ ਨਾਲ ਹੈ, ਤੇ ਅਸੀਂ ਇਹ ਚਾਹੁੰਦੇ ਆ ਕਿ ਹੋਰ ਕੁਝ ਹੋਵੇ ਜਾਂ ਨਾ ਹੋਵੇ, ਪਰ ਇੱਕ ਪਹਿਲਾਂ ਨਸ਼ਾ ਖਤਮ ਕਰ ਦਿਓ, ਜਿਹਦੇ ਨਾਲ ਅੱਜ ਮਾਵਾਂ ਜਿਹੜੀਆਂ ਕਰਾ ਕਰਲਾ ਰਹੀਆਂ ਨੇ ਪੂਰੀਆਂ, ਚਾਹੇ ਉਹ ਕੋਈ ਹਿੰਦੂ ਦੀ ਮਾਂ ਹੈ, ਚਾਹੇ ਉਹ ਕਿਸੇ ਈਸਾਈ ਦੀ ਮਾਤਾ ਆ, ਚਾਹੇ ਉਹ ਕਿਸੇ ਸਿੱਖ ਦੀ ਮਾਤਾ, ਚਾਹੇ ਉਹ ਕਿਸੇ ਹਿੰਦੂ ਦੀ ਮਾਤਾ, ਕਿਉਂਕਿ ਉਹ ਇੰਨਾ ਕੁ ਜ਼ਿਆਦਾ ਪਰੇਸ਼ਾਨ ਨੇ ਸਾਡੀਆਂ ਮਾਤਾਵਾਂ ਕਿ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਣ, ਉਹ ਕਹਿੰਦੀਆਂ ਕਿ ਕਿਸੇ ਵੀ ਸਰਕਾਰ ਨੇ ਜਿਹੜੇ ਨਸ਼ੇ ਜਿਹੜੇ ਨਹੀਂ ਨਹੀਂ ਬੰਦ ਕੀਤੇ, ਸਾਨੂੰ ਆਸ ਹੈਗੀ ਆ ਕਿ ਤੁਹਾਡੀ ਪਾਰਟੀ ਜਿਹੜੀ ਆ ਘੱਟੋ ਘੱਟ ਨਸ਼ਿਆਂ ਨੂੰ ਲੈ ਕੇ ਪੰਜਾਬ ਦੇ ਵਿੱਚ ਸਿੰਸੀਅਰ ਹੋਊਗੀ। ਤੇ ਮੈਂ ਆਪ ਜੀ ਦੇ ਮਾਧਿਅਮ ਦੇ ਰਾਹੀਂ ਇਹ ਗੱਲ ਦੱਸਣੀ ਜ਼ਰੂਰ ਚਾਹੁੰਦਾ ਆ ਕਿ ਅਸੀਂ ਇਸ ਗੱਲ ਨੂੰ ਲੈ ਕੇ ਪਹਿਲ ਦੇ ਆਧਾਰ ਦੇ ਉੱਤੇ ਨਸ਼ੇ ਬੰਦ ਕਰਨ ਦਾ ਜਿਹੜਾ ਆ ਉਹ ਪਾਲਿਸੀ ਜਿਹੜੀ ਆ ਉਹ ਤਿਆਰ ਕੀਤੀ ਹੋਈ ਆ, ਤੇ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜਦੋਂ ਵੀ ਬਾਹਰ ਆਉਂਦੇ ਆ ਤੇ ਉਸ ਪਾਲਿਸੀ ਦੇ ਉੱਤੇ ਆਪਾਂ ਅੱਜ ਵੀ ਕੰਮ ਕਰ ਰਹੇ ਆ। ਤੇ ਆਉਣ ਵਾਸਤੇ ਜਿਸ ਲੋਕਾਂ ਨੇ ਚਾਹਿਆ, ਲੋਕਾਂ ਨੇ ਸਾਡੀ ਸਰਕਾਰ ਲਿਆਂਦੀ, ਤੇ ਅਸੀਂ ਜ਼ਰੂਰ ਸਭ ਤੋਂ ਪਹਿਲਾਂ ਜਿਹੜੇ ਕੰਮ ਕਰਾਂਗੇ, ਇੱਕ ਨਸ਼ਿਆਂ ਦਾ ਜਿਹੜਾ ਬੰਦ ਕਰਨ ਦਾ, ਉਹ ਉਹਨੂੰ ਉਹਦੇ ਵਾਸਤੇ ਉਹਨੂੰ ਬੰਦ ਕਰਨ ਲਈ ਉਪਰਾਲੇ ਕਰਨੇ, ਉਸ ਤੋਂ ਬਾਅਦ ਐਜੂਕੇਸ਼ਨ ਦਾ ਕਰਨਾ, ਤੇ ਜਿਹੜਾ ਮੋਸਟਲੀ ਸਾਡੇ ਕੋਲ ਜਿਹੜੀ ਸਮੱਸਿਆ ਬੇਰੁਜ਼ਗਾਰੀ ਦੀ, ਜੇ ਅੱਜ ਬੇਰੁਜ਼ਗਾਰੀ ਨਾ ਰਵੇ, ਬੇਰੁਜ਼ਗਾਰੀ ਖਤਮ ਹੋ ਜਾਵੇ, ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਜਾਵੇ, ਤੇ ਕਿਸੇ ਕਿਸਮ ਦਾ ਵੀ ਕੋਈ ਭ੍ਰਿਸ਼ਟਾਚਾਰ ਨਹੀਂ ਹੋ ਸਕਦਾ, ਕੋਈ ਕ੍ਰਾਈਮ ਨਹੀਂ ਹੋ ਸਕਦਾ। ਇਹਨਾਂ ਸਾਰਿਆਂ ਨੂੰ ਬੰਦ ਕਰਨਾ ਬਹੁਤ ਨਾਰਮਲੀ ਜਿਹਾ ਕੰਮ ਹੈ। ਤੇ ਜੇ ਆਪਾਂ ਆਪਾਂ ਦੀਆਂ ਜਿਹੜੀਆਂ ਇਹ ਪ੍ਰੋਬਲਮਾਂ ਨੇ, ਤੀਸਰੀ ਸਮੱਸਿਆ, ਚੌਥੀ ਸਮੱਸਿਆ ਜਿਹੜੀ ਸਾਡੇ ਕੋਲ ਬਚਦੀ ਹੈ ਕਿਸਾਨਾਂ ਦੀ, ਕਿਸਾਨਾਂ ਦੀ ਸਮੱਸਿਆ ਨੂੰ ਵੀ ਅਸੀਂ ਪਹਿਲ ਦੇ, ਕਿਉਂਕਿ ਅਸੀਂ ਆਪ ਕਿਸਾਨ, ਕਿਸਾਨ ਦੇ ਨਾਤੇ ਹੋਣ ਦੇ ਨਾਲ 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 ਮੈਂ ਇਹ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ ਸਾਡੀਆਂ ਕਿਸਾਨਾਂ ਦੀਆਂ ਬਹੁਤ ਜ਼ਿਆਦਾ ਸਮੱਸਿਆਵਾਂ ਨੇ। ਕਿਸਾਨਾਂ ਨੂੰ ਇੰਨਾ ਕੁ ਲੁੱਟਿਆ ਜਾ ਰਿਹਾ, ਬੜਾ ਭੋਲਾ ਭਾਲਾ ਕਿਸਾਨ ਆ, ਇਹਨੂੰ ਲੁੱਟਿਆ ਜਾ ਰਿਹਾ, ਇਹਨੂੰ ਕੋਈ ਦੁਕਾਨਾਂ ਵਾਲੇ ਲੁੱਟ ਰਹੇ ਆ, ਇਹਨੂੰ ਮੰਡੀਆਂ ਦੇ ਵਿੱਚ ਇਹਦੀ ਲੁੱਟ ਕੀਤੀ ਜਾਂਦੀ ਆ। ਉਸ ਲੁੱਟ ਨੂੰ ਰੋਕਣ ਵਾਸਤੇ ਅਸੀਂ ਪਹਿਲ ਕਦਮੀ ਕਰਾਂਗੇ।
ਜੋ ਸ਼ੰਭੂ ਬਾਰਡਰ ਤੇ ਹੋਇਆ, ਖਨੌਰੀ ਤੇ ਹੋਇਆ, ਕਿੱਦਾਂ ਦੇਖਦੇ ਸੀ ਉਹਨਾਂ ਨੂੰ?
ਜੀ ਬਿਲਕੁਲ, ਮੈਂ ਬਿਲਕੁਲ ਇਸ ਗੱਲ ਦੀ ਨਿਖੇਧੀ ਕਰਦਾ ਕਿ ਇਹ ਗੱਲ ਜਿਹੜੀ ਆ ਸਾਨੂੰ ਸਾਡੀਆਂ ਸਰਕਾਰਾਂ ਨੂੰ ਨਹੀਂ ਕਰਨੀ ਚਾਹੀਦੀ। ਵੇਖੋ, ਅੱਜ ਸਰਕਾਰ ਨੇ ਕੀ ਸਟੇਟਮੈਂਟ ਦਿੱਤੀ ਕਿ ਜਿਹੜੀ ਸਰਕਾਰ ਆ, ਪੁਲਿਸ ਜਿਹੜੀ ਆ ਸਰਕਾਰ ਦੇ ਅੰਦਰ, ਤੇ ਜਿਹੜੀ ਪੁਲਿਸ ਆ ਉਹ ਜਾ ਕੇ ਇਕੱਲਾ ਐਕਸ਼ਨ ਤੇ ਨਹੀਂ ਕਰ ਸਕਦੀ।
ਹਾਂਜੀ।
ਤੇ ਇਹ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਕੰਮ ਕੀਤਾ ਆ, ਇਹ ਇਹਨਾਂ ਦੇ ਤਬੂਤ ਦੇ ਵਿੱਚ ਆਖਰੀ ਕਿੱਲ ਸਾਬਤ ਹੋਊਗਾ।
ਲੋਕਾਂ ਨੇ ਬੜੇ ਚਾਅ ਨਾਲ ਲਿਆਂਦਾ ਸੀ ਇਹਨਾਂ ਨੂੰ ਕਿ ਬਦਲਾਅ ਆਊਗਾ, ਤੇ ਹੁਣ ਫਿਰ ਬਦਲਾਅ ਵੀ ਫਿਰ ਇਸੇ ਹਿਸਾਬ ਨਾਲ ਆਉਣਾ ਸੀ।
ਜੀ ਜੀ ਬਿਲਕੁਲ ਜੀ ਬਿਲਕੁਲ, ਲੋਕਾਂ ਦੇ ਮਨ ਦੇ ਵਿੱਚ ਸੀਗਾ, ਕਿਉਂਕਿ ਲੋਕ ਇਹ ਗੱਲ ਚਾਹ ਰਹੇ ਸੀਗੇ ਕਿ ਅਸੀਂ ਕਾਂਗਰਸ ਤੋਂ ਛੁਟਕਾਰਾ ਚਾਹੁੰਦੇ ਹਾਂ, ਅਸੀਂ ਅਕਾਲੀ ਦਲ ਤੋਂ ਛੁਟਕਾਰਾ ਚਾਹੁੰਦੇ ਹਾਂ। ਅਕਾਲੀ ਦਲ ਕਿਹੜੇ ਤੋਂ, ਮੇਰਾ ਮੈਂ ਇਹ ਵੀ ਦੱਸਣਾ ਚਾਹੁੰਦਾ, ਅਕਾਲੀ ਦਲ ਸਾਡਾ ਸਾਡੀ ਮਾਂ ਪਾਰਟੀ, ਉਹ ਸਾਨੂੰ ਇਹ ਵੇਖਣਾ ਪਊਗਾ ਕਿ ਉਹ ਅਕਾਲੀ ਦਲ ਹੈ ਕਿਹੜਾ। ਪਰ ਅੱਜ ਦੀ ਡੇਟ ਦੇ ਵਿੱਚ ਜਿਹੜਾ ਅਕਾਲੀ ਦਲ ਜਿਹੜਾ ਲੋਕਾਂ ਲਈ ਗੱਲ ਕਰ ਰਿਹਾ, ਉਹ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਦੀ ਟੀਮ ਦੀ ਜਿਹੜੀ ਟੀਮ ਹੈ, ਜਿਹਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਬਾਪੂ ਜੀ, ਮੈਂ ਇਸ ਗੱਲ ਨੂੰ ਮਹਿਸੂਸ ਕਰਦਾ, ਬਾਪੂ ਤਰਸੇਮ ਸਿੰਘ ਜੀ ਤੇ ਪਿਤਾ ਜੀ ਸਰਦਾਰ ਅੰਮ੍ਰਿਤਪਾਲ ਸਿੰਘ, ਅਸੀਂ ਇਹ ਗੱਲ ਕਰਦੇ ਹਾਂ।
ਜੀ।
ਮੈਂ ਇਸ ਮਾਧਿਅਮ ਦੇ ਰਾਹੀਂ ਇਹ ਵੀ ਗੱਲ ਕਹਿਣੀ ਚਾਹੂੰਗਾ ਕਿ ਸਾਡੇ ਕੁਝ ਲੋਕ ਜਿਹੜੇ ਆ ਪੰਜਾਬ ਦੇ ਵਿੱਚ ਜਿਹੜੇ ਉਹਨਾਂ ਨੂੰ ਪਿਆਰ ਕਰਦੇ ਨੇ, ਉਹ ਕਹਿੰਦੇ ਨੇ ਬਾਪੂ ਜੀ ਸਾਡੇ ਘਰ ਆਉਣੇ ਚਾਹੀਦੇ। ਮੈਂ ਇਹ ਗੱਲ ਉਹਨਾਂ ਨੂੰ ਕੋਲ ਇੱਥੋਂ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਕਿ ਵੇਖੋ, ਬਾਪੂ ਜੀ ਦੀ ਉਮਰ ਜਿਹੜੀ ਇਸ ਟਾਈਮ ਅੱਸੀ ਸਾਲ ਦੇ ਕੋਲ, ਤੇ ਉਹ ਅੱਸੀ ਸਾਲ ਦੇ ਨਾਤੇ ਦੇ ਉੱਤੇ ਪੂਰੇ ਪੰਜਾਬ ਦੇ ਵਿੱਚ ਪਹੁੰਚਦੇ ਨੇ, ਤੇ ਉਹਨਾਂ ਨੂੰ ਕੱਲੇ ਕੱਲੇ ਘਰ ਵਿੱਚ ਬੁਲਾਉਣ ਦੀ ਬਜਾਏ ਤੁਸੀਂ ਉਹਨਾਂ ਦੇ ਨਾਲ ਆਪਣੇ ਵਿਚਾਰ ਜਿਹੜੇ ਆ ਉਹ ਸਾਂਝੇ।